ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। Jass fashion 'ਚ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਆਪਾਂ ਅੱਜ ਦਾ ਬਲੌਗ, ਜੁੜੇ ਰਹੋ ਅੱਜ ਦੇ ਬਲੌਗ ਨਾਲ। ਹਾਂਜੀ, ਆਪਾਂ ਸਟਿਚ ਵੀ ਸਿਖਾ ਰਹੇ ਹਾਂ, ਆਪਣੇ ਕੋਲੇ ਸਟਿਚ ਵੀ ਕਰ ਰਹੇ ਹਾਂ ਤੇ ਆਪਾਂ ਵੀ ਵਰਕ ਵੀ ਕਰਦੇ ਹਾਂ। ਹਾਂਜੀ, ਆਹ ਆਪਣਾ ਵਰਕ ਦਾ ਕੰਮ ਹੈ ਤੇ ਆਪਾਂ ਸੂਟ ਸੇਲ ਕਰ ਦਿੰਦੇ ਹਾਂ। ਜਿਵੇਂ ਤੁਸੀਂ ਇੱਦਾਂ ਕੋਈ ਸੂਟ ਲੈਣਾ ਹੋਵੇ, ਆ ਆਪਣੇ ਕੋਲੇ ਸਾਢੇ ਤਿੰਨ ਤਿੰਨ ਸੌ ਦੀ, ਤਿੰਨ ਸੌ ਪੰਜਾਹ ਦੀ ਡਿਸਕਾਊਂਟ 'ਤੇ ਲਾਏ ਹੋਏ ਆ। ਆਹ ਦੀਦੀ ਆਪਣੀ ਇਹ ਸਲਵਾਰ ਸਟਿਚ ਕਰ ਰਹੇ ਆ। ਵਾਲ ਬਹੁਤ ਸੋਹਣੇ ਪਾਏ ਹੋਏ ਆ ਦੇਖੋ। ਹਾਂਜੀ, ਇਹ ਲੇਡੀਜ਼ ਆਪਣੇ ਕੋਲੇ ਜਿਹੜੇ ਇਹ ਸਿੱਖ ਰਹੇ ਆ, ਦੋ ਕੁੜੀਆਂ ਆਪਣੇ ਕੋਲੇ ਸੂਟ ਸਿੱਖ ਰਹੀਆਂ। ਆਹ ਆਪਾਂ ਵਰਕ ਕੀਤਾ ਹੋਇਆ ਸੂਟ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਡਿਜ਼ਾਈਨ ਵੀ ਆਪਾਂ ਪਹਿਲੀ ਵਾਰ ਹੀ ਬਣਾਇਆ ਸੀ ਤੇ ਵਧੀਆ ਫਿਨਿਸ਼ਿੰਗ ਆਈ ਇਹ 'ਤੇ। ਇਹ ਥੋੜ੍ਹਾ ਜਿਹਾ ਘੇਰਾ ਥੋੜ੍ਹਾ ਜਿਹਾ ਜ਼ਿਆਦਾ ਵੱਡਾ। ਤੇ ਆਹ ਦੇਖੋ, ਆਪਾਂ ਹੁਣ ਅਗਲਾ ਸੂਟ ਲਾਉਣਾ ਸੀ ਤੇ ਆਹ ਆਪਾਂ ਇੱਕ ਨਾ ਡਿਸਕਾਊਂਟ ਤੇ ਸੂਟ ਲਾਏ ਹੋਏ ਸੀ। ਇਹ ਆਪਣਾ ਸੱਤ ਸੌ ਪੰਜਾਹ ਦਾ ਸੂਟ ਹੈ, ਸਾਢੇ ਸੱਤ ਸੌ ਦਾ। ਸੈਲਫ ਪ੍ਰਿੰਟ ਦੀ ਬੋਟਮ ਹੈ ਤੇ ਪ੍ਰਿੰਟ ਵਾਲੀ ਸ਼ਰਟ ਹੈ। ਆਹ ਦੇਖੋ, ਪ੍ਰਿੰਟ ਵਾਲੀ ਸ਼ਰਟ ਬਹੁਤ ਸੋਹਣੀ ਚੀਜ਼ ਹੈ। ਆਹ ਅਗਲਾ ਕਲਰ ਆ ਗਿਆ ਲਵੈਂਡਰ ਕਲਰ, ਇਹ ਬਹੁਤ ਸੋਹਣਾ ਕਲਰ ਆ ਗਿਆ। ਇਹਦੀ ਪ੍ਰਿੰਟ ਵਾਲੀ ਸ਼ਰਟ ਹੋ ਗਈ, ਸੈਲਫ ਪ੍ਰਿੰਟ ਦੀ ਬੋਟਮ ਹੋ ਗਈ। ਇਹ ਆਪਾਂ ਡਿਸਕਾਊਂਟ ਤੇ ਪਹਿਲਾਂ ਆਪਾਂ ਨਾ ਸਾਢੇ ਅੱਠ ਅੱਠ ਸੌ ਦੇ ਵਿੱਚ ਸੀ ਇਹ ਸੇਲ ਕੀਤੇ ਸੀ ਸਾਢੇ ਅੱਠ ਸੌ ਦਾ, ਹੁਣ ਆਪਾਂ ਇਹ ਸਾਢੇ ਸੱਤ ਸੌ ਦਾ ਲਾਤਾ ਵੀ ਸੀਜ਼ਨ ਗਰਮੀ ਦਾ ਆਉਣੇ ਕਰਕੇ ਲੰਘ ਗਿਆ, ਸਰਦੀਆਂ ਆ ਗਈਆਂ ਵੀ ਅਗਲੇ ਸਾਲ ਨੂੰ ਉਦੋਂ ਫੇਰ ਵੀ ਹੋ ਜਾਂਦਾ, ਅਗਲੇ ਸਾਲ ਨੂੰ ਨਵਾਂ ਟ੍ਰੈਂਡ ਆਊਗਾ ਫਿਰ ਇਹਦਾ ਤੇ ਇਹ ਫੇਰ ਨਹੀਂ ਵਿਕਣੀ। ਆ ਗਿਆ ਅਗਲਾ ਕਲਰ, ਬਹੁਤ ਸੋਹਣਾ ਵੀ ਮਹਿੰਦੀ ਕਲਰ ਆ ਗਿਆ। ਇਹਦੀ ਬੋਟਮ ਬਹੁਤ ਸੋਹਣੀ, ਵਿੱਚ ਨਾ ਪ੍ਰਿੰਟ ਜਾਂ ਸੈਲਫ ਪ੍ਰਿੰਟ। ਇਸ ਕੇ ਦੇ ਇਸ ਕੇ ਕਾਟਨ ਦੇ ਸੂਟ ਹੈ ਇਹ। ਨਾ ਇਹਦਾ ਕਲਰ ਫੇਟ ਹੋਵੇ, ਸ਼ਰਿੰਕ ਨਹੀਂ ਹੁੰਦਾ ਸੂਟ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਪੀਸ ਵੀ ਬਹੁਤ ਸੋਹਣਾ। ਹਾਂ, ਦੂਆ ਅਗਲਾ ਕਲਰ ਆ ਗਿਆ ਮਸਟਰਡ ਕਲਰ। ਇਹ ਵੀ ਸੈਲਫ ਪ੍ਰਿੰਟ ਦਾ ਹੀ, ਇਹਦੀ ਵੀ ਸੇਮ, ਬਸ ਕਲਰ ਹੀ ਅਲੱਗ ਹੈ।
ਆਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਆਪਣੇ ਕੋਲੇ ਸੀ ਛੇ ਸੂਟਾਂ ਦਾ ਇੱਕ ਉਹ ਆਇਆ ਸੀ ਬੰਡਲ, ਛੇ ਸੂਟ ਸੀ, ਛੇ ਸੂਟਾਂ 'ਚ ਇੱਕ ਸੂਟ ਰਹਿ ਗਿਆ ਆਪਣੇ ਕੋਲੇ, ਇਹ ਆਪਾਂ ਡਿਸਕਾਊਂਟ 'ਤੇ ਲਾਤਾ। ਇਹ ਤੇਰ੍ਹਾਂ ਸੌ ਦਾ ਸੂਟ ਲਾਇਆ ਹੋਇਆ ਡਿਸਕਾਊਂਟ 'ਤੇ, ਮਸਲੀਨ ਦੀ ਚੁੰਨੀ ਹੈ, ਮਸਲੀਨ ਕਾਟਨ ਦਾ ਸੂਟ ਹੈ, ਆਲ ਓਵਰ ਸੂਟ ਹੀ ਹੈ, ਬਹੁਤ ਸੋਹਣੇ ਸੂਟ ਹੈ ਇਹ। ਅਤੇ ਪਹਿਲਾਂ ਆਪਾਂ ਸੋਲਾਂ ਸੌ 'ਚ ਸੇਲ ਕੀਤਾ ਸੀ। ਇਹ ਇੱਕ ਸੂਟ ਹੀ ਰਹਿ ਗਿਆ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਇਹ ਵੀ। ਆਹ ਆਪਣੇ ਕੋਲੇ ਵਿਦ ਦੁਪੱਟੇ ਵਾਲੇ ਸੂਟ ਆ ਗਏ, ਇਹ ਵੀ ਬਹੁਤ ਸੋਹਣੇ ਬਣੇ ਹੋਏ ਆ। ਥੋੜ੍ਹਾ ਜਿਹਾ ਰਹਿ ਗਿਆ ਆਪਣੇ ਕੋਲੇ ਇਹ ਮਾਲ ਤਾਂ। ਕੁਛ ਆਪਣੇ ਕੋਲੇ ਸੀ ਨੇਚਰ ਕਰੇਵ ਦੇ ਸੀ, ਔਰਗੰਜਾ ਦੇ, ਅਤੇ ਜਿਵੇਂ ਇੱਥੋਂ ਤੁਸੀਂ ਤਿਆਰ ਵੀ ਕਰਾ ਸਕਦੇ ਸੂਟ, ਵਰਕ ਕਰਾ ਸਕਦੇ, ਸਟਿਚ ਕਰਾ ਸਕਦੇ ਆ। ਆਹ ਇਸ ਕੇ ਜੋਰਜੱਟ ਕਹਿੰਦੇ ਜਿਵੇਂ ਚੈੱਕ ਵਾਲਾ ਸੀ। ਅਤੇ ਆਪਣੇ ਕੋਲ ਕੁਛ ਸੈਲਫ ਪ੍ਰਿੰਟ ਦੇ ਲੱਗੇ ਹੋਏ ਆ, ਕੁਝ ਚੈੱਕ ਵਾਲੇ ਲੱਗੇ ਹੋਏ, ਚੈੱਕ ਕਾਟਨ ਦੇ ਲੱਗੇ ਹੋਏ ਆ, ਲਾਈਨਿੰਗ ਵਾਲੇ ਲੱਗੇ ਹੋਏ ਆ। ਅਤੇ ਜਿਵੇਂ ਤੁਸੀਂ ਕਿਸੇ ਤਰ੍ਹਾਂ ਦਾ ਸਟੱਫ ਲੈ ਕੇ ਇੱਥੋਂ ਹੀ ਤਿਆਰ ਕਰਾ ਸਕਦੇ ਆ। ਆਹ ਚੈੱਕ ਵਾਲਾ, ਅਤੇ ਇਹ 'ਤੇ ਵਰਕ ਵੀ ਕਰਾ ਸਕਦੇ ਤੁਸੀਂ, ਉੱਦਾਂ ਵੀ ਐਵੇਂ ਪਾ ਸਕਦੇ ਆ ਵੀ ਲੈਸ ਲਗਾ ਕੇ। ਆਹ ਵੀ ਬਹੁਤ ਸੋਹਣਾ ਬਣਿਆ ਹੋਇਆ, ਬਲੈਕ ਕਲਰ ਦਾ ਸੂਟ ਹੈ ਅਤੇ ਇਹਤੇ ਵਰਕ ਹੋ ਸਕਦਾ, ਪੈਚ ਵਰਕ ਕਰਵਾ ਲਓ ਅਤੇ ਭਾਵੇਂ ਐਵੇਂ ਵਰਕ ਕਰਵਾ ਲਓ। ਆਹ ਵੇਖੋ, ਬਹੁਤ ਸੋਹਣਾ ਬਣਿਆ ਚੈੱਕ ਵਾਲਾ। ਇਹ ਲਾਈਨ ਵਾਲਾ ਸੂਟ ਹੈ, ਇਹ ਆ ਗਿਆ ਰਿਓਨ 'ਚ, ਇਹ ਪੀਸ ਰਿਓਨ 'ਚ ਆ ਗਿਆ। ਇਹ 'ਤੇ ਵੀ ਤੁਸੀਂ ਵਰਕ ਕਰਾ ਸਕਦੇ ਆ ਅਤੇ ਤੁਸੀਂ ਇੱਦਾਂ ਵੀ ਪਾ ਸਕਦੇ ਆ। ਆ ਗਿਆ ਖਾਦੀ ਕਾਟਨ, ਇਹ ਖਾਦੀ ਕਾਟਨ 'ਚ ਹੈ ਜੀ। ਇਹਨਾਂ ਦਾ ਪ੍ਰਾਈਜ਼ ਚਾਰ ਸੌ ਹੈ। ਇਹ ਵੀ ਖਾਦੀ 'ਚ ਆ ਗਿਆ, ਲਾਈਨਿੰਗ ਵਾਲਾ ਸੂਟ ਖਾਦੀ 'ਚ। ਅਤੇ ਇਹ ਹੈਗਾ ਵਰਕ ਕਰਾਉਣ ਵਾਸਤੇ, ਜਿਵੇਂ ਤੁਸੀਂ ਵਰਕ ਕਰਾ ਕੇ ਸਟਿਚ ਕਰਾ ਸਕਦੇ ਇੱਥੋਂ। ਇਹ ਵੀ ਚੀਜ਼ ਬਹੁਤ ਸੋਹਣੀ ਬਣੀ ਹੋਈ ਆ। ਅਤੇ ਆਹ ਆ ਗਿਆ ਚੈੱਕ ਵਾਲਾ, ਇਹ ਚੈੱਕ ਵਾਲਾ ਸੂਟ ਹੈ ਜੀ। ਅਤੇ ਇਹ 'ਤੇ ਵਰਕ ਬਹੁਤ ਸੋਹਣਾ ਲੱਗੂਗਾ, ਵੱਡੇ ਪਣੇ ਦਾ ਸੂਟ ਹੈ ਇਹ। ਵਰਕ ਕੀਤਾ ਜਦੋਂ ਤਿਆਰ ਰੈਡੀ ਹੋ ਗਿਆ ਨਾ ਸੂਟ, ਤੇ ਬਹੁਤ ਸੋਹਣੀ ਚੀਜ਼ ਬਣੂਗੀ। ਆਹ ਵੀ ਖਾਦੀ ਕਲਰ 'ਚ ਆ ਗਿਆ, ਖਾਦੀ ਸਟੱਫ ਆ ਗਿਆ ਅਤੇ ਲਾਈਨਿੰਗ ਵਾਲਾ ਸੂਟ ਆ ਗਿਆ। ਇਹ ਵੀ ਖਾਦੀ ਕਾਟਨ 'ਚ। ਆਹ ਲਾਈਨਿੰਗ ਵਾਲਾ ਆ ਗਿਆ, ਇਹ ਰਿਓਨ 'ਚ ਆ ਗਿਆ।
ਆਹ ਵੀ ਲਾਈਨਿੰਗ ਵਾਲਾ, ਇਹ ਕਾਟਨ 'ਚ ਆ ਗਿਆ, ਇਹ ਬਹੁਤ ਸੋਹਣਾ ਸਟੱਫ। ਆਹ ਰਿਓਨ 'ਚ ਆ ਗਿਆ। ਇਹ 'ਤੇ ਤੁਸੀਂ ਵਰਕ ਵੀ ਕਰਵਾ ਸਕਦੇ ਆ। ਇਹ 'ਤੇ ਥੋੜ੍ਹੀ ਜਿਹੀ ਛਿੱਟ ਜਿਹੀ ਹੈ ਅਤੇ ਵਰਕ ਵੀ ਬਹੁਤ ਸੋਹਣਾ ਲੱਗੂਗਾ। ਸੀ ਗ੍ਰੀਨ ਜਿਹਾ ਕਲਰ ਆ ਗਿਆ। ਆਹ ਆ ਗਿਆ, ਇਹ ਵੀ ਕਲਰ ਬਹੁਤ ਸੋਹਣਾ ਆ ਗਿਆ, ਗ੍ਰੇ ਕਲਰ, ਅਤੇ ਇਹਦੇ ਵਿੱਚ ਵੀ ਪ੍ਰਿੰਟ ਬਣਿਆ ਹੋਇਆ ਸੀ। ਆਹ ਅਸੀਂ ਹੁਣ ਕਰ ਰਹੇ ਹਾਂ ਸੂਟ ਦੀ ਕਟਿੰਗ।
No sleeping.
ਹਾਂਜੀ, ਆਪਾਂ ਸੂਟ ਦੀ ਕਟਿੰਗ ਕਰ ਰਹੇ ਹਾਂ। ਇੱਕ ਇੱਕ ਸੂਟ ਦੇ ਆਪਾਂ ਰੀਲਾਂ ਠਾ ਰਹੇ ਹਾਂ। ਹੁਣ ਅਸੀਂ ਇਹ ਸੂਟ ਵੀ ਅਗਲਾ ਉਹ ਸੂਟ ਤਿਆਰ ਹੋ ਗਿਆ, ਅੱਗੋਂ ਅਗਲਾ ਸੂਟ ਅਸੀਂ ਤਿਆਰ ਕਰ ਰਹੇ ਹਾਂ। ਸਾਨੂੰ ਪਤਾ ਨਹੀਂ ਲੱਗਦਾ ਪਹਿਲਾਂ ਤਾਂ ਵੀ ਰੀਲਾਂ ਕਿਵੇਂ ਪਾਉਣੀਆਂ ਠਾਉਣੀਆਂ ਨਾ, ਬਹੁਤ ਔਖਾ ਹੋ ਜਾਂਦਾ ਰੀਲਾਂ ਠਾਉਣੀਆਂ, ਵੀ ਕਿਤੇ ਸਹੀ ਤਾਂ ਨਾ ਬਣੇਗਾ, ਕਿਵੇਂ ਬਣੂਗਾ, ਹੈ ਨਾ। ਅਤੇ ਜਦੋਂ ਕਲਰ ਪੈ ਜਾਂਦੇ ਉਦੋਂ ਬਹੁਤ ਸੋਹਣੀ ਚੀਜ਼ ਬਣ ਜਾਂਦੀ ਆ। ਆਪਣੇ ਸੂਟ ਲੱਗੇ ਹੋਏ ਆ। ਆਹ ਸੂਟ ਅਸੀਂ ਤਿਆਰ ਕਰਤਾ, ਹੁਣ ਅਸੀਂ ਲਾਉਣਾ ਅਗਲਾ ਕਲਰ। ਆਹ ਦੇਖੋ ਜੀ, ਬਹੁਤ ਸੋਹਣਾ। ਹਾਂਜੀ, ਜੇ ਤੁਸੀਂ ਕਿਸੇ ਨੇ ਵੀ ਸਿਲਾਈ ਸੈਂਟਰ ਸਿੱਖਣਾ ਹੋਵੇ, ਤੁਸੀਂ ਸਿਲਾਈ ਕਰਨੇ, ਸੂਟ ਸਿੱਖਣੇ ਹੋਣ, ਜਮਾਂ ਸਟਾਰਟਿੰਗ ਤੋਂ ਸਿੱਖਣੇ ਹੋਣ, ਤੁਹਾਨੂੰ ਜਮਾਂ ਨਹੀਂ ਆਉਂਦਾ ਅਤੇ ਤੁਸੀਂ ਸਿੱਖ ਸਕਦੇ ਹੈ। ਅਤੇ ਆਪਾਂ ਆਪਣਾ ਹੈਗਾ ਪੰਦਰਾਂ ਦਿਨਾਂ ਦਾ ਹੀ ਵੀ ਸਿਖਾ ਸਕਦੇ ਹਾਂ। ਆਪਣਾ ਪੰਦਰਾਂ ਦਿਨਾਂ ਦਾ ਕੋਰਸ ਹੈ, ਤੁਸੀਂ ਮਹੀਨਾ ਵੀ ਲਾ ਸਕਦੇ ਆ ਅਤੇ ਆਪਣਾ ਕੋਰਸ ਪੰਦਰਾਂ ਦਿਨਾਂ ਦਾ ਹੀ ਹੈ। ਪੰਦਰਾਂ ਦਿਨਾਂ 'ਚ ਪੂਰਾ ਟੇਲਰ ਬਣ ਜਾਓਗੇ ਤੁਸੀਂ। ਅਤੇ ਆਪਣਾ ਵਰਕ ਦਾ ਵੀ ਤੁਸੀਂ ਵਰਕ ਵੀ ਸਿੱਖ ਸਕਦੇ ਆ ਅਤੇ ਆਪਾਂ ਤੁਹਾਨੂੰ ਵਰਕ ਕਰਾਉਣਾ ਵੀ ਸਿਖਾਵਾਂਗੇ, ਕੰਪਿਊਟਰ ਮਸ਼ੀਨ 'ਤੇ ਵੀ ਸਿਖਾਵਾਂਗੇ ਅਤੇ ਅਸੀਂ ਦੂਸਰੀ ਹੱਥੀਂ ਮਸ਼ੀਨ 'ਤੇ ਵਰਕ ਕਰਨਾ ਸਿਖਾਵਾਂਗੇ ਤੁਹਾਨੂੰ। ਅਤੇ ਆਪਣੇ ਕੋਲੇ ਵੀ ਸਟਿਚ ਵਾਸਤੇ ਆ ਲੇਡੀਜ਼ ਭੈਣਾਂ ਲੱਗੀਆਂ ਹੋਈਆਂ, ਦੋ ਚਾਰ ਪੰਜ ਕੁੜੀਆਂ ਆਪਣੇ ਕੋਲ ਲੱਗੀਆਂ ਹੋਈਆਂ ਸੂਟ ਸਟਿਚ ਕਰਨ ਵਾਸਤੇ ਜੀ, ਅਤੇ ਬਹੁਤ ਸੋਹਣਾ ਵਧੀਆ ਸਿੱਖ ਰਹੀਆਂ। ਇਹਨਾਂ ਨੂੰ ਹਜੇ ਪੰਦਰਾਂ ਵੀਹ ਦਿਨ ਹੋਏ ਸਿੱਖਿਆ ਨੂੰ। ਉਦੋਂ ਪਹਿਲਾਂ ਆਪਣੇ ਕੋਲ ਕੁੜੀਆਂ ਲੱਗੀਆਂ ਸੀ, ਉਹਨਾਂ ਦਾ ਕੋਰਸ ਪੂਰਾ ਹੋ ਗਿਆ ਸੀ ਜੀ ਤਿੰਨ ਮਹੀਨਿਆਂ ਦਾ, ਅਤੇ ਉਹ ਉਹਨਾਂ ਦਾ ਕੋਰਸ ਪੂਰਾ ਹੋ ਕੇ ਜੀ ਹੁਣ ਇਹ ਲੱਗੇ ਹੋਏ ਆ, ਪੰਜ ਛੇ ਕੁੜੀਆਂ ਲੱਗੀਆਂ ਹੋਈਆਂ। ਤੁਸੀਂ ਜੇ ਕਿਸੇ ਨੇ ਸਿੱਖਣਾ ਹੋਵੇ, ਆਪਣੀ ਫੀਸ ਪੰਦਰਾਂ ਸੌ ਰੁਪਈਆ ਜੀ। ਕਿਸੇ ਤਰ੍ਹਾਂ ਦਾ ਤੁਸੀਂ ਵੀ ਸੂਟ ਬਣਾਉਣੇ, ਡਿਜ਼ਾਇਨ ਬਣਾਉਣੇ, ਕਿਸੇ ਤਰ੍ਹਾਂ ਦਾ ਸਿੱਖਣਾ ਹੋਵੇ ਤਾਂ ਤੁਸੀਂ ਸਿੱਖ ਸਕਦੇ ਹੋ ਸਾਡੇ ਤੋਂ। ਅਤੇ ਅਸੀਂ ਅੱਜ ਦਾ ਬਲੌਗ ਅਸੀਂ ਐਂ ਬਣਾਇਆ ਸੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ।